ਪੰਜਾਬ 'ਚ ਮੈਂ ਸੋਚਦਾ ਹੁੰਦਾ ਵੀ ਓਨਾ ਮਾੜੇ ਦੌਰ, ਜਿਹੜਾ ਕਾਲਾ ਦੌਰ ਬੀਤਿਆ, ਉਹਦੇ ਵਿੱਚ ਨੌਜਵਾਨ ਨਹੀਂ ਮਰਿਆ ਜਿੰਨਾ ਹੁਣ ਮਰ ਰਿਹਾ, ਚਾਹੇ ਉਹ ਨਸ਼ੇ ਨਾਲ ਮਰ ਰਿਹਾ, ਚਾਹੇ ਉਹ ਮਾੜੇ ਹਾਲਾਤਾਂ ਦੇ ਕਾਰਨ। ਤੇ ਪੰਜਾਬ 'ਚ ਕੋਈ ਵੀ ਇਦਾਂ ਦਾ ਤੁਹਾਨੂੰ ਬੰਦਾ ਨਹੀਂ ਮਿਲਦਾ ਜਿਹੜਾ ਕਹਿੰਦਾ ਮੈਨੂੰ ਵੀ ਇੱਥੇ ਬੱਚਿਆਂ ਦਾ ਡਰ ਨਹੀਂ। ਹਰ ਕੋਈ ਸੋਚਦਾ ਮੈਂ ਆਪਣੇ ਬੱਚੇ ਬਾਹਰ ਭੇਜ ਦਿਆਂ। ਸਾਡੇ ਨਾਲ ਹੀ ਪੰਜਾਬ 'ਚ ਵੀ ਉਹੀ ਕਾਨੂੰਨ ਬਾਬਾ ਸਾਹਿਬ ਦਾ ਲਾਗੂ ਹੈ, ਉਹੀ ਕਾਨੂੰਨ ਯੂਪੀ 'ਚ ਲਾਗੂ ਹੈ। ਯੂਪੀ 'ਚ ਬਦਮਾਸ਼ ਡਰਦੇ ਪਏ ਕਾਨੂੰਨ ਤੋਂ, ਪੰਜਾਬ 'ਚ ਨਹੀਂ। ਜਿੱਥੇ ਕਾਨੂੰਨ ਦਾ ਡਰ ਨਹੀਂ ਹੋਊਗਾ ਤੇ ਉੱਥੇ ਫਿਰ ਪੰਜਾਬ ਵਰਗੇ ਹਾਲਾਤ ਬਣਨਗੇ। ਪਰੰਤੂ ਇੱਕ ਦੁੱਖ ਦੀ ਗੱਲ ਹੈ ਇਸ ਵੇਲੇ ਸਾਨੂੰ ਕਿ ਜਿਹੜਾ ਉਹ ਸਕੀਮ ਦਮ ਤੋੜ ਰਹੀ ਹੈ, ਪੰਜਾਬ ਸਰਕਾਰ ਦਾ ਧਿਆਨ ਨਹੀਂ ਹੈ। ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਹੈ, ਸਰਕਾਰ ਦਾ ਧਿਆਨ ਨਹੀਂ ਹੈ। ਨਹੀਂ ਤਾਂ ਕਾਨੂੰਨ ਵਿਵਸਥਾ ਇੰਨੀ ਸਖਤ ਹੋਵੇ ਕਿ ਕਿਸੇ ਜੁਰਤ ਆ ਵੀ ਡਾਕਟਰ ਅੰਬੇਡਕਰ ਦੇ ਵੱਲ ਕੋਈ ਉਂਗਲ ਵੀ ਕਰ ਦੇਵੇ। ਸਰਕਾਰ ਉੱਥੇ ਲਾਅ ਐਂਡ ਆਰਡਰ ਹੀ ਨਹੀਂ ਇੰਪਲੀਮੈਂਟ ਕਰ ਰਹੀ। ਜਿਹਨੇ ਕਾਨੂੰਨ ਬਣਾਇਆ, ਉਹਦੀ ਬੁੱਤਾਂ ਨੂੰ ਸੁਰੱਖਿਆ ਦੇਣ 'ਚ ਫੇਲ ਹੋ ਰਹੀ ਹੈ। ਇਦੂੰ ਵੱਡੀ ਮਾੜੀ ਹਾਲਾਤ ਕੀ ਹੋ ਸਕਦੇ ਵੀ ਪੰਜਾਬ ਦੇ ਵੀ ਜਿੱਥੇ ਸਭ ਤੋਂ ਜ਼ਿਆਦਾ ਸ਼ਡਿਊਲ ਕਾਸਟ ਹੋਣ, ਉੱਥੇ ਹੀ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਆਏ ਦਿਨ ਦੇਖਦੇ ਸੀ ਵੀ ਇਹ ਬਹੁਤ ਦੁੱਖ ਵਾਲੀ ਸਾਡੇ ਲਈ ਗੱਲ ਹੈ। ਦੇਖੋ, ਅਸੀਂ ਇੱਕ ਮੈਂ ਕਮਿਸ਼ਨ ਵੱਲੋਂ ਵੀ ਇੱਕ ਸਰਕਾਰ ਨੂੰ ਉਦੋਂ ਲਿਖਤੀ ਰੂਪ 'ਚ ਅਸੀਂ ਆਰਡਰ ਕੀਤੇ ਸੀ ਵੀ ਪੰਜਾਬ 'ਚ ਐਸਸੀ ਐਸਟੀ ਜਿਸ ਤਰ੍ਹਾਂ ਬਾਕੀ ਸਬ ਪਲਾਨ ਬਣੇ ਆ, ਪੰਜਾਬ 'ਚ ਐਸਟੀ ਨਹੀਂ, ਪੰਜਾਬ 'ਚ ਸ਼ਡਿਊਲ ਕਾਸਟ ਸਬ ਪਲਾਨ ਐਕਟ ਬਣਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਫੰਡ ਕੇਂਦਰ ਵੱਲੋਂ ਆਉਂਦਾ ਉਹ ਸਾਡੇ ਹੀ ਬੱਚਿਆਂ ਤੇ ਵਰਤਿਆ ਜਾਵੇ, ਨਾ ਕਿ ਉਹ ਕਿਸੇ ਹੋਰ ਪਾਸੇ ਵਰਤਿਆ ਜਾਵੇ। ਇਹ ਸਾਡੇ ਲਈ ਦੁੱਖ ਦੀ ਗੱਲ ਆ ਕਿ ਉਹ ਫੰਡ ਤੇ ਆਉਂਦਾ ਸਾਡੇ ਲਈ, ਪਰ ਉਹ ਵਰਤਿਆ ਜਾਂਦਾ ਹੋਰ ਪਾਸੇ। ਤੇ ਇਹ ਫੰਡਾਂ ਦੀ ਲੈਪਸ ਜਿਹੜੇ ਹੋਣਾ ਬਹੁਤ ਦੁੱਖ ਵਾਲੀ ਗੱਲ ਆ। ਉਹ ਸਾਡੇ ਲੋਕਾਂ ਦੇ ਅਧਿਕਾਰ ਜਿਹੜੇ ਪੰਜਾਬ 'ਚ ਬਹੁਤ ਇਸ ਵੇਲੇ ਸਾਡੇ ਨਾਲ ਧੋਖਾ ਹੋ ਰਿਹਾ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਸਰਕਾਰ ਨੂੰ ਸਬਕ ਸਿਖਾਉਣਗੇ ਜਨਤਾ, ਜਿੱਦਾਂ ਇਹ ਫੰਡ ਸਾਡੇ ਵਰਤੇ। ਪੰਜਾਬ 'ਚ ਸਾਰਾ ਕੁਝ ਬੰਦ ਕੀਤਾ। 5 ਲੱਖ ਦਾ ਉਹ ਜਿਹੜਾ ਬੀਮਾ ਮਿਲਦਾ, ਜਿਹਨੂੰ ਆਪਾਂ ਮੋਦੀ ਕਾਰਡ ਕਹਿੰਦੇ ਆ, ਆਯੁਸ਼ਮਾਨ ਭਵ ਕਾਰਡ, ਉਹ ਪੰਜਾਬ 'ਚ ਪ੍ਰੋਪਰ ਲਾਗੂ ਨਹੀਂ, ਕਿਸੇ ਕਿਸੇ ਹਸਪੀਟਲ 'ਚ ਮਿਲਦਾ, ਕਿਤੇ ਨਹੀਂ ਮਿਲਦਾ। ਕਈ ਵਾਰੀ ਫੰਡ ਰੋਕ ਲੈਂਦੀ ਸਰਕਾਰ। ਇਹੋ ਜਿਹੇ ਹਾਲਾਤ ਪੰਜਾਬ 'ਚ, ਕਾਰਡ ਹੀ ਨਹੀਂ ਬਣਦੇ ਨਾ। ਤੇ ਕਿਸੇ ਨੂੰ ਪੁੱਛ ਲਓ ਵੀ ਤੁਹਾਡੇ ਉਹ ਕੱਚੇ ਘਰਾਂ ਦੇ ਜਿਹੜੇ ਮਕਾਨਾਂ ਦੇ ਪੈਸੇ ਆ, ਉਹ ਰੁਕ ਜਾਂਦੇ ਆ, ਕਿਉਂਕਿ ਕੇਂਦਰ ਦੇ ਪੈਸੇ ਭੇਜ ਦਿੰਦਾ, ਇਹ ਪੰਜਾਬ ਸਰਕਾਰ ਫੰਡ ਨੂੰ ਲੈਪਸ ਕਰਕੇ ਹੋਰ ਪਾਸੇ ਖਰਚ ਲੈਂਦੀ ਆ। ਤੇ ਇਸ ਵੇਲੇ ਬਹੁਤ ਮਾੜੇ ਹਾਲ ਆ। ਤੁਸੀਂ ਕਾਲਜਾਂ ਚਲੇ ਜਾਓ, ਕਾਲਜਾਂ ਦੇ ਬੱਚੇ ਫ੍ਰੀ ਪੜ੍ਹਾਏ ਆ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਉਹ 'ਚ ਆਏ ਦਿਨ ਕੋਈ ਨਾ ਕੋਈ ਪੰਗਾ ਪਿਆ ਹੁੰਦਾ। ਤੇ ਸਕੂਲਾਂ 'ਚ, ਕਾਲਜਾਂ 'ਚ ਵੀ ਮਾੜੇ ਹਾਲਾਤ ਆ।
ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ, ਲਗਾਤਾਰ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਕੈਂਡੀਡੇਟ ਜਿਹੜੇ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਜੀਵਨ ਗੁਪਤਾ ਜੀ ਨੂੰ ਜਿਹੜੀ ਟਿਕਟ ਦੇ ਕੇ ਨਿਵਾਜਿਆ ਗਿਆ। ਤੇ ਅੱਜ ਸਾਡੇ ਨਾਲ ਰਾਜੇਸ਼ ਬਾਘਾ ਜੀ ਮੌਜੂਦ ਨੇ, ਜੋ ਸੈਂਟਰ ਸਰਕਾਰ ਦੇ ਵਿੱਚ ਐਸਸੀ ਸਮਾਜ ਨੂੰ ਲੈ ਕੇ ਬਹੁਤ ਵੱਡੀਆਂ ਉਪਲਬਧੀਆਂ ਦੇ ਉੱਤੇ ਜਿਹੜੇ ਉਹਨਾਂ ਦੇ ਜਿਹੜੇ ਕੰਮ ਇਹਨਾਂ ਦੇ ਵੱਲੋਂ ਲਗਾਤਾਰ ਹੁੰਦੇ ਰਹੇ ਆ, ਹੋਰ ਵੀ ਹੁੰਦੇ ਆ, ਤੇ ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਦੇ ਆ ਚੋਣਾਂ ਨੂੰ ਲੈ ਕੇ। ਸਵਾਗਤ ਹੈ ਸਰ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਵਿਜੇ ਜੀ ਭਾਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋ ਜਲੰਧਰ ਤੋਂ ਵਿਸ਼ੇਸ਼ ਤੌਰ ਤੇ, ਤੇ ਲਗਾਤਾਰ ਜਿਹੜੀਆਂ ਚੋਣਾਂ ਚੱਲਦੀਆਂ ਪਈਆਂ ਇੱਥੇ ਲੁਧਿਆਣਾ 'ਚ ਜਿਮਨੀ ਚੋਣ ਨੂੰ ਲੈ ਕੇ?
ਦੇਖੋ, ਲੁਧਿਆਣੇ 'ਚ ਜਿਹੜਾ ਰਿਸਪੌਂਸ ਮਿਲ ਰਿਹਾ ਉਹ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ। ਲੋਕਾਂ ਨੂੰ ਆਸ ਆ ਬਈ ਜੇ ਭਾਰਤੀ ਜਨਤਾ ਪਾਰਟੀ ਦਾ ਐਮਐਲਏ ਬਣਦਾ ਸਾਡਾ, ਕਿਉਂਕਿ ਪੰਜਾਬ ਜਿੰਨਾ ਵੀ ਵਿਕਾਸ ਹੋ ਰਿਹਾ ਉਹ ਕੇਂਦਰ ਦੇ ਪੈਸਿਆਂ ਤੋਂ ਹੋ ਰਿਹਾ, ਚਾਹੇ ਕਿਸੇ ਵੀ ਪਿੰਡਾਂ 'ਚ ਲਿਓ, ਸ਼ਹਿਰ 'ਚ ਲਿਓ, ਕਿਉਂਕਿ ਪੰਜਾਬ ਸਰਕਾਰ ਨਾ ਤੇ ਪੈਸਾ ਦੇ ਰਹੀ ਆ। ਉਲਟ ਪੰਜਾਬ 'ਚ ਜਿਹੜੇ ਵਾਅਦੇ ਕੀਤੇ ਸੀ ਉਹ ਲੋਕਾਂ ਨੂੰ ਲੱਗਦਾ ਸਾਡੇ ਨਾਲ ਠੱਗਿਆ ਗਿਆ, ਸਾਨੂੰ ਧੋਖਾ ਕੀਤਾ ਗਿਆ। ਇਸ ਲਈ ਲੋਕ ਚਾਹੁੰਦੇ ਆ ਵੀ ਨਰਿੰਦਰ ਮੋਦੀ ਦੀ ਪਾਰਟੀ ਦਾ ਕੋਈ ਵਿਅਕਤੀ ਜਿੱਤਦਾ ਤੇ ਸਾਡਾ ਭਲਾ ਹੋ ਸਕਦਾ। ਅਸੀਂ ਵੀ ਇਹ ਅਪੀਲ ਕਰ ਰਹੇ ਹਾਂ ਵੀ ਤੁਸੀਂ ਨਰਿੰਦਰ ਮੋਦੀ ਜੀ ਦੀ ਪਾਰਟੀ ਨੂੰ ਜਿਤਾਓ ਤਾਂ ਜੋ ਪੰਜਾਬ ਨੂੰ ਆਪਾਂ ਬਚਾ ਸਕੀਏ, ਚਾਹੇ ਉਹ ਨਸ਼ੇ ਤੋਂ ਬਚਾਈਏ, ਗੁੰਡਾਗਰਦੀ ਤੋਂ ਬਚਾਈਏ, ਭ੍ਰਿਸ਼ਟਾਚਾਰ ਤੋਂ ਬਚਾਈਏ। ਤੇ ਨਹੀਂ ਤਾਂ ਜੋ ਹਾਲਾਤ ਦੇਖੇ ਹੀ ਆ ਸਾਰਿਆਂ ਨੇ ਵੀ ਇਸ ਵੇਲੇ ਜਿਹੜਾ 3 ਸਾਲ ਆਮ ਆਦਮੀ ਪਾਰਟੀ ਬੀਤੇ ਆ ਤੇ ਉਹ ਕਿਹੋ ਜਿਹਾ ਹਾਲਾਤ ਚੱਲ ਰਹੇ ਆ।
ਲਗਾਤਾਰ ਕਾਨੂੰਨੀ ਵਿਵਸਥਾ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਆ, ਕਿਤੇ ਨਾ ਕਿਤੇ ਇੱਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਨੌਜਵਾਨਾਂ ਉੱਤੇ ਹਮਲੇ ਹੋ ਰਹੇ ਆ ਕਿਤੇ ਖੇਡ ਮੈਦਾਨ 'ਚ, ਰੋਡਾਂ ਦੇ ਉੱਤੇ।
ਦੇਖੋ, ਪੰਜਾਬ 'ਚ ਮੈਂ ਸੋਚਦਾ ਹੁੰਦਾ ਵੀ ਉਹਨਾਂ ਮਾੜੇ ਦੌਰ, ਜਿਹੜਾ ਕਾਲਾ ਦੌਰ ਬੀਤਿਆ, ਉਹਦੇ ਵਿੱਚ ਨੌਜਵਾਨ ਨਹੀਂ ਮਰਿਆ ਜਿੰਨਾ ਹੁਣ ਮਰ ਰਿਹਾ, ਚਾਹੇ ਉਹ ਨਸ਼ੇ ਨਾਲ ਮਰ ਰਿਹਾ, ਚਾਹੇ ਉਹ ਮਾੜੇ ਹਾਲਾਤਾਂ ਦੇ ਕਾਰਨ। ਤੇ ਪੰਜਾਬ 'ਚ ਕੋਈ ਵੀ ਇੱਦਾਂ ਦਾ ਤੁਹਾਨੂੰ ਬੰਦਾ ਨਹੀਂ ਮਿਲਦਾ ਜਿਹੜਾ ਕਹਿੰਦਾ ਮੈਨੂੰ ਵੀ ਇੱਥੇ ਬੱਚਿਆਂ ਦਾ ਡਰ ਨਹੀਂ ਆ। ਹਰ ਕੋਈ ਸੋਚਦਾ ਮੈਂ ਆਪਣੇ ਬੱਚੇ ਬਾਹਰ ਭੇਜ ਦੇਵਾਂ। ਸਾਡੇ ਨਾਲ ਹੀ ਪੰਜਾਬ 'ਚ ਵੀ ਉਹੀ ਕਾਨੂੰਨ ਬਾਬਾ ਸਾਹਿਬ ਦਾ ਲਾਗੂ ਆ, ਉਹੀ ਕਾਨੂੰਨ ਯੂਪੀ 'ਚ ਲਾਗੂ ਆ। ਯੂਪੀ 'ਚ ਬਦਮਾਸ਼ ਡਰਦੇ ਪਏ ਆ ਕਾਨੂੰਨ ਤੋਂ, ਪੰਜਾਬ 'ਚ ਨਹੀਂ। ਜਿੱਥੇ ਕਾਨੂੰਨ ਦਾ ਡਰ ਨਹੀਂ ਹੋਊਗਾ ਤੇ ਉੱਥੇ ਫਿਰ ਪੰਜਾਬ ਵਰਗੇ ਹਾਲਾਤ ਬਣਨਗੇ। ਪੰਜਾਬ ਨੂੰ ਸਹੀ ਕਰਨ ਲਈ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੂੰ ਮਦਦ ਕਰਨੀ ਪਊਗੀ ਤੇ ਭਾਰਤੀ ਜਨਤਾ ਪਾਰਟੀ ਦੀ ਵੀ ਜ਼ਿੰਮੇਵਾਰੀ ਹੋਊਗੀ ਫਿਰ ਇਹਨੂੰ ਸਹੀ ਕਰਨਾ।
ਤੇ ਲਗਾਤਾਰ ਤੁਸੀਂ ਪਾਰਟੀ ਵਿੱਚ ਸੇਵਾ ਨਿਭਾ ਰਹੇ ਹੋ, ਐਸਸੀ ਸਮਾਜ ਨੂੰ ਲੈ ਕੇ ਬੜੀਆਂ ਜਿਹੜੀਆਂ ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ, ਸਕਾਲਰਸ਼ਿਪ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ, ਉਹ ਤੁਹਾਡੇ ਵੱਲੋਂ ਲਗਾਤਾਰ ਹੱਲ।
ਦੇਖੋ, ਜਦੋਂ ਮੈਂ ਐਸਸੀ ਕਮਿਸ਼ਨ ਦਾ ਚੇਅਰਮੈਨ ਸੀ ਉਦੋਂ ਅਸੀਂ ਸਕਾਲਰਸ਼ਿਪ 'ਤੇ ਕਾਫੀ ਕੰਮ ਕੀਤਾ, ਲੋਕਾਂ ਦਾ ਸਹਿਯੋਗ ਬਹੁਤ ਮਿਲਿਆ। ਉਦੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਬਹੁਤ ਜ਼ਿਆਦਾ ਫੇਮਸ ਸੀ, ਪਰੰਤੂ ਇੱਕ ਦੁੱਖ ਦੀ ਗੱਲ ਹੈ ਇਸ ਵੇਲੇ ਸਾਨੂੰ ਕਿ ਜਿਹੜਾ ਉਹ ਸਕੀਮ ਦਮ ਤੋੜ ਰਹੀ ਆ, ਪੰਜਾਬ ਸਰਕਾਰ ਦਾ ਧਿਆਨ ਨਹੀਂ ਆ। ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਹੋ ਰਹੀ ਆ, ਸਰਕਾਰ ਦਾ ਧਿਆਨ ਨਹੀਂ ਆ। ਨਹੀਂ ਤਾਂ ਕਾਨੂੰਨ ਵਿਵਸਥਾ ਇੰਨੀ ਸਖਤ ਹੋਵੇ ਕਿ ਕਿਸੇ ਦੀ ਜੁਰਤ ਆ ਵੀ ਡਾਕਟਰ ਅੰਬੇਡਕਰ ਦੇ ਵੱਲ ਕੋਈ ਉਂਗਲ ਵੀ ਕਰ ਦੇਵੇ। ਜਿੱਥੇ ਸਭ ਤੋਂ ਜ਼ਿਆਦਾ ਸ਼ਡਿਊਲ ਕਾਸਟ ਰਹਿੰਦੇ ਹੋਣ, ਸਰਕਾਰ ਉੱਥੇ ਲਾਅ ਐਂਡ ਆਰਡਰ ਹੀ ਨਹੀਂ ਇੰਪਲੀਮੈਂਟ ਕਰ ਰਹੀ। ਜਿਹਨੇ ਕਾਨੂੰਨ ਬਣਾਇਆ ਉਹਦੀ ਬੁੱਤਾਂ ਨੂੰ ਸੁਰੱਖਿਆ ਦੇਣ 'ਚ ਫੇਲ ਹੋ ਰਹੀ ਆ। ਇਦੋਂ ਵੱਡੀ ਮਾੜੀ ਹਾਲਾਤ ਕੀ ਹੋ ਸਕਦੇ ਬਈ ਪੰਜਾਬ ਦੇ ਵੀ ਜਿੱਥੇ ਸਭ ਤੋਂ ਜ਼ਿਆਦਾ ਸ਼ਡਿਊਲ ਕਾਸਟ ਹੋਣ ਉੱਥੇ ਹੀ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਆਏ ਦਿਨ ਦੇਖਦੇ ਅਸੀਂ ਵੀ ਇਹ ਬਹੁਤ ਦੁੱਖ ਵਾਲੀ ਸਾਡੇ ਲਈ ਗੱਲ ਆ।
ਮਾਨ ਸਰਕਾਰ ਵੱਲੋਂ ਜਿਹੜੇ ਸੈਂਟਰ ਦੇ ਫੰਡ ਸੀਗੇ, ਕਿਤੇ ਨਾ ਕਿਤੇ ਉਹਨਾਂ ਨੇ ਮੁਹੱਲਾ ਕਲੀਨਿਕ ਦੇ ਉੱਤੇ ਯੂਜ਼ ਕੀਤੇ ਆ, ਕਿੱਦਾਂ ਦੇਖਦੇ ਹੋ ਉਹਨੂੰ ਤੁਸੀਂ ਜਿਹੜੀ?
ਦੇਖੋ, ਅਸੀਂ ਇੱਕ ਮੈਂ ਕਮਿਸ਼ਨ ਵੱਲੋਂ ਵੀ ਇੱਕ ਸਰਕਾਰ ਨੂੰ ਉਦੋਂ ਲਿਖਤੀ ਰੂਪ 'ਚ ਅਸੀਂ ਆਰਡਰ ਕੀਤੇ ਸੀ ਵੀ ਪੰਜਾਬ 'ਚ SC ST ਜਿਸ ਤਰ੍ਹਾਂ ਬਾਕੀ ਸਬ ਪਲਾਨ ਬਣੇ ਆ, ਪੰਜਾਬ 'ਚ ST ਦੀ ਨਹੀਂ, ਪੰਜਾਬ 'ਚ ਸ਼ਡਿਊਲ ਕਾਸਟ ਸਬ ਪਲਾਨ ਐਕਟ ਬਣਾਇਆ ਜਾਵੇ, ਤਾਂ ਜੋ ਜਿਹੜਾ ਸਾਡਾ ਫੰਡ ਕੇਂਦਰ ਵੱਲੋਂ ਆਉਂਦਾ ਉਹ ਸਾਡੇ ਹੀ ਬੱਚਿਆਂ 'ਤੇ ਵਰਤਿਆ ਜਾਵੇ, ਨਾ ਕਿ ਉਹ ਕਿਸੇ ਹੋਰ ਪਾਸੇ ਵਰਤਿਆ ਜਾਵੇ। ਇਹ ਸਾਡੇ ਲਈ ਦੁੱਖ ਦੀ ਗੱਲ ਆ ਕਿ ਉਹ ਫੰਡ ਤੇ ਆਉਂਦਾ ਸਾਡੇ ਲਈ, ਪਰ ਉਹ <clears throat> ਵਰਤਿਆ ਜਾਂਦਾ ਹੋਰ ਪਾਸੇ। ਤੇ ਇਹ ਫੰਡਾਂ ਦੀ ਲੈਪਸ ਜਿਹੜੇ ਹੋਣਾ ਬਹੁਤ ਦੁੱਖ ਵਾਲੀ ਗੱਲ ਆ। ਉਹ ਸਾਡੇ ਲੋਕਾਂ ਦੇ ਅਧਿਕਾਰ ਜਿਹੜੇ ਪੰਜਾਬ 'ਚ ਬਹੁਤ ਇਸ ਵੇਲੇ ਸਾਡੇ ਨਾਲ ਧੋਖਾ ਹੋ ਰਿਹਾ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਸਰਕਾਰ ਨੂੰ ਸਬਕ ਸਿਖਾਉਣਗੀ ਜਨਤਾ, ਜਿੱਦਾਂ ਇਹ ਫੰਡ ਸਾਡੇ ਵਰਤ ਰਹੀ।
ਗੱਲ ਕਰੀਏ, ਬਹੁਤ ਸਾਰੇ ਪਰਿਵਾਰ ਇੱਦਾਂ ਦੇ ਹੈਗੇ ਆ ਜਿਹੜੇ ਅੱਜ ਸੈਂਟਰ ਵੱਲੋਂ ਜਿਹੜੀ ਕਣਕ ਦੀ ਗੱਲ ਕਰੀਏ ਆਉਂਦੀ, ਉਹ ਵੀ ਮੋਦੀ ਸਰਕਾਰ ਦੀ ਆਉਂਦੀ, ਪੰਜਾਬ ਸਰਕਾਰ ਵੱਲੋਂ ਬੰਦ ਹੈ।
ਪੰਜਾਬ 'ਚ ਸਾਰਾ ਕੁਛ ਬੰਦ ਕੀਤਾ। 5 ਲੱਖ ਦਾ ਉਹ ਜਿਹੜਾ ਬੀਮਾ ਮਿਲਦਾ, ਜਿਹਨੂੰ ਆਪਾਂ ਮੋਦੀ ਕਾਰਡ ਕਹਿੰਦੇ ਆ, ਆਯੁਸ਼ਮਾਨ ਭਵ ਕਾਰਡ, ਉਹ ਪੰਜਾਬ 'ਚ ਪ੍ਰੋਪਰ ਲਾਗੂ ਹੀ ਨਹੀਂ। ਕਿਸੇ ਕਿਸੇ ਹਸਪੀਟਲ 'ਚ ਮਿਲਦਾ, ਕਿਸੇ 'ਚ ਨਹੀਂ ਮਿਲਦਾ। ਕਈ ਵਾਰੀ ਫੰਡ ਰੋਕ ਲੈਂਦੀ ਸਰਕਾਰ। ਇਹੋ ਜਿਹੇ ਹਾਲਾਤ ਪੰਜਾਬ 'ਚ ਹੀ ਆ। ਕਾਰਡ ਹੀ ਨਹੀਂ ਬਣਦੇ ਨਾ, ਤੇ ਕਿਸੇ ਨੂੰ ਪੁੱਛ ਲਓ ਵੀ ਤੁਹਾਡੇ ਉਹ ਕੱਚੇ ਘਰਾਂ ਦੇ ਜਿਹੜੇ ਮਕਾਨਾਂ ਦੇ ਪੈਸੇ ਆ ਉਹ ਰੁਕ ਜਾਂਦੇ ਆ, ਕਿਉਂਕਿ ਕੇਂਦਰ ਦੇ ਪੈਸੇ ਭੇਜ ਦਿੰਦਾ, ਇਹ ਪੰਜਾਬ ਸਰਕਾਰ ਫੰਡ ਨੂੰ ਲੈਪਸ ਕਰਕੇ ਹੋਰ ਪਾਸੇ ਖਰਚ ਲੈਂਦੀ ਆ। ਤੇ ਇਸ ਵੇਲੇ ਬਹੁਤ ਮਾੜੇ ਹਾਲ ਆ। ਤੁਸੀਂ ਕਾਲਜਾਂ ਚਲੇ ਜਾਓ, ਕਾਲਜਾਂ ਨੇ ਬੱਚੇ ਫ੍ਰੀ ਪੜ੍ਹਾਏ ਆ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਉਹ 'ਚ ਆਏ ਦਿਨ ਕੋਈ ਨਾ ਕੋਈ ਪੰਗਾ ਪਿਆ ਹੁੰਦਾ। ਤੇ ਸਕੂਲਾਂ 'ਚ, ਕਾਲਜਾਂ 'ਚ ਵੀ ਮਾੜੇ ਹਾਲਾਤ ਆ। ਜੇ ਬਾਹਰ ਜਾਓਗੇ ਤਾਂ ਉਹਦਾ ਗੁੰਡਾਗਰਦੀ ਆ। ਤੇ ਜੇ ਲੋਕ ਸੋਚਦੇ ਪਏ ਵੀ ਇੱਥੇ ਰੁਜ਼ਗਾਰ ਮਿਲੇ, ਉਹ ਰੁਜ਼ਗਾਰ ਇਹਨਾਂ ਨੇ ਜਿਹੜੇ ਇਹਨਾਂ ਦੇ ਲੀਡਰ ਸੀ ਦੂਜੇ ਜਗ੍ਹਾ ਤੋਂ, ਦਿੱਲੀ ਤੋਂ ਵਿਹਲੇ, ਉਹਨਾਂ ਨੂੰ ਇੱਥੇ ਇੱਕ ਕਿਸਮ ਐਡਜਸਟ ਕਰਨ ਦੇ ਚੱਕਰ 'ਚ ਇਸ ਵੇਲੇ ਜਿੰਨੀਆਂ ਵੀ ਨੌਕਰੀਆਂ ਵੀ ਕੱਢੀਆਂ, ਤੁਸੀਂ ਉਹਨਾਂ ਦਾ ਬਾਇਓਡਾਟਾ ਕਢਾ ਲਓ, ਜ਼ਿਆਦਾ ਲੋਕ ਬਾਹਰਲਿਆਂ ਨੂੰ ਨੌਕਰੀਆਂ ਦੇ ਦਿੱਤੀਆਂ।
ਅੱਛਾ, ਲੱਗਦਾ ਨਹੀਂ ਕਿ ਬਾਬਾ ਸਾਹਿਬ ਦੀ ਫੋਟੋ ਇਸਤੇਮਾਲ ਕੀਤੀ ਗਈ ਆ ਤੇ ਪਰ ਇਹਦੇ ਉੱਤੇ ਸੰਵਿਧਾਨ ਦੇ ਅਕੋਰਡਿੰਗ ਹੋ ਰਹੇ ਸਰਕਾਰ ਕੋਲੋਂ ਕੋਈ?
ਇਕੱਲੀ ਬਾਬਾ ਸਾਹਿਬ ਦੀ ਨਹੀਂ ਫੋਟੋ, ਇਹਨਾਂ ਨੇ ਸ਼ਹੀਦ ਭਗਤ ਸਿੰਘ ਨੂੰ ਵੀ ਵਰਤਿਆ। ਉਹਦੀ ਵੀ ਉਹਨਾਂ ਦੇ ਖਟਕੜ ਕਲਾਂ ਜੱਦੀ ਪਿੰਡ 'ਚ ਜਾ ਕੇ ਸਹੁੰ ਚੁੱਕਣੀ ਤੇ ਉਹ ਤੋਂ ਬਾਅਦ ਜੋ ਹਾਲਾਤ ਕੀਤੇ, ਤੇ ਇਹ ਮੈਂ ਸੋਚਦਾ ਬਾਬਾ ਸਾਹਿਬ ਨਾਲ ਵੀ ਧੋਖਾ ਤੇ ਸ਼ਹੀਦ ਭਗਤ ਸਿੰਘ ਜੀ ਦੀ ਵੀ, ਤੇ ਉਹਨਾਂ ਦੇ ਵਿਚਾਰ ਨੂੰ ਵੀ ਅਸੀਂ ਮਾਰਿਆ ਬਹੁਤ ਬੁਰੀ ਤਰ੍ਹਾਂ। ਇਹ ਜਨਤਾ ਕਦੀ ਵੀ, ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਤੁਹਾਨੂੰ ਹਿਸਾਬ ਦੇਣਾ ਪੈਂਦਾ, ਉਹ ਵੋਟਾਂ 'ਚ ਹੀ ਹੁੰਦਾ। ਤੇ ਇਹ ਲੋਕ ਵੋਟਾਂ 'ਚ ਦੱਸਣਗੇ ਇਹਨਾਂ ਨੂੰ ਵੀ ਕੀ ਭਾਅ ਵਿਕਦੀ ਆ। ਤੇ ਕਿਉਂਕਿ ਪੰਜਾਬ ਆ, ਪੰਜਾਬ 'ਚ ਕਦੇ ਵੀ ਕਿਸੇ ਦਾ ਹਿਸਾਬ ਛੱਡਿਆ ਨਹੀਂ ਜਾਂਦਾ। ਤੇ
ਲਗਾਤਾਰ ਚੋਣ ਪ੍ਰਚਾਰ ਹੋ ਰਿਹਾ ਵਾ, ਕਿੱਦਾਂ ਦਾ ਰਿਸਪੌਂਸ ਲੱਗਦਾ? ਡੋਰ ਟੂ ਡੋਰ ਵੀ ਹੁੰਦਾ, ਪ੍ਰੈਸ ਕਾਨਫਰੰਸਾਂ ਵੀ ਲਗਾਤਾਰ ਬੀਜੇਪੀ ਵੱਲੋਂ ਕੀਤੀਆਂ ਜਾ ਰਹੀਆਂ।
ਬਹੁਤ ਵਧੀਆ ਰਿਸਪੌਂਸ, ਬਹੁਤ ਵਧੀਆ। ਇੱਥੇ ਦੇਖਿਆ ਜਾਵੇ ਕਾਂਗਰਸ ਦਾ ਵੀ ਬਹੁਤ ਮਾੜਾ ਹਾਲ ਆ। ਕਾਂਗਰਸ ਦੀ ਮੈਂ ਹੈਰਾਨ ਸੀ ਵੀ ਪੰਜਾਬ ਪ੍ਰਧਾਨ ਹੀ ਗਾਇਬ ਆ, ਫੋਟੋਆਂ 'ਚ ਵੀ ਗਾਇਬ ਆ ਤੇ ਵੈਸੇ ਵੀ ਮਾਰਕੀਟ 'ਚੋਂ ਗਾਇਬ ਆ। ਤੇ MP ਹੋਵੇ ਤੇ ਉਹਦੀ ਵਿਚਾਰੇ ਦੀ ਫੋਟੋ ਹੀ ਨਾ ਲੱਭੇ, ਤੇ ਫੋਟੋ ਲੱਭਦੀ ਆ ਤੇ ਪ੍ਰਧਾਨ ਨੂੰ ਉੱਦਾਂ ਪਰੇ ਕਰ ਦਿੱਤਾ ਜਾਂਦਾ। ਇੱਥੇ ਲੜਾਈ ਉਹਨਾਂ ਨੂੰ ਕਾਂਗਰਸ ਨੂੰ ਜਿੱਤ ਹਾਰ ਦੀ ਲੜਾਈ ਨਹੀਂ ਨਜ਼ਰ ਆ ਰਹੀ, ਉਹਨਾਂ ਨੂੰ ਇੱਕ ਈਗੋ ਦੀ ਲੜਾਈ ਆ। ਤੇ ਲੋਕ ਇਹ ਵੀ ਕਹਿੰਦੇ ਆ ਵੀ ਜਿਹੜੇ ਉਹਨਾਂ ਦੇ ਕਾਂਗਰਸ ਦੇ ਉਮੀਦਵਾਰ ਆ ਵੀ ਇਹ ਪਹਿਲਾਂ ਵੀ ਹੰਕਾਰ 'ਚ ਰਹੇ, ਇਹਨਾਂ ਨੇ ਜਦੋਂ ਇਹ ਇੱਥੇ ਮਾਨਯੋਗ MLA ਬਣੇ ਆ ਤੇ ਇਹਨਾਂ ਨੇ ਜੋ ਕੀਤਾ ਉਹ ਲੋਕ ਅੱਜ ਵੀ ਯਾਦ ਕਰਦੇ ਆ ਵੀ ਉਹਨਾਂ ਨੇ ਉਦੋਂ ਲੋਕਾਂ ਨਾਲ ਸਹੀ ਨਹੀਂ ਕੀਤਾ, ਤੇ ਇਸ ਲਈ ਸਬਕ ਸਿਖਾਉਣਗੇ ਆਮ।